ਜੇ ਕੋਈ ਤੁਹਾਨੂੰ ਕਹਿੰਦਾ ਕਿ ਸ਼ੂਗਰ ਨੂੰ ਮੈਂ ਜੜੋਂ ਖਤਮ ਕਰ ਦੂੰਗਾ, ਮੈਨੂੰ ਦੇ ਦਿਓ ਇੰਨੇ ਪੈਸੇ।
ਨਹੀਂ, ਕਾਫੀ ਆਪਾਂ ਵੇਖਦੇ ਐਡਵਰਟਾਈਜ਼ਮੈਂਟਸ
ਹਾਂ, ਵੀ ਮੈਨੂੰ
ਮੋਸਟਲੀ ਉਹ ਹੁੰਦੇ ਜਿਹੜਾ ਅਸੀਂ ਉਹ ਜਾਮਨੂ ਦੇ ਉਹ ਗਿਟਕਾਂ ਨੂੰ ਕਹਿੰਦੇ ਨੇ ਪੀਸ ਕੇ, ਉਹ ਡੇਲੀ, ਪਰ ਉਹ ਜਦ ਤੱਕ ਖਾਂਦੇ ਰਹਿਣਗੇ, ਮੇਨਟੇਨ ਹੈ, ਫਿਰ ਤੋਂ
ਇਦਾਂ ਦੀਆਂ।
ਉਹ ਬੈਸਟ ਹੈ। ਜੇ ਜਾਮਨ ਦੀ ਗੁਠਲੀ ਖਾ ਕੇ ਸ਼ੂਗਰ ਕੰਟਰੋਲ ਹੁੰਦੀ ਹੈ ਤਾਂ ਬੈਸਟ ਆ। ਲੋਕੀ ਐਡੀਆਂ ਐਡੀਆਂ ਮੋਟੀਆਂ ਗੋਲੀਆਂ ਖਾਂਦੇ ਆ ਐਲੋਪੈਥੀ ਦੀ, ਹਜ਼ਾਰ ਹਜ਼ਾਰ ਮਿਲੀਗ੍ਰਾਮ ਦੀ ਗੋਲੀ।
ਮੇਰੇ ਖੁਦ ਫਾਦਰ ਨੂੰ ਹੈ।
ਤਿੰਨ ਤਿੰਨ ਗੋਲੀਆਂ, 3000 ਮਿਲੀਗ੍ਰਾਮ।
ਕਿੰਨੀਆਂ ਗੋਲੀਆਂ ਲੱਗੀਆਂ ਹੋਈਆਂ।
ਉਹ ਕੀ ਕਰਦੀ ਹੈ? ਤੁਹਾਡੇ ਪੈਰਾਂ 'ਚ ਜਲਨ, ਪੈਰਾਂ 'ਚ ਅੱਗ, ਪੈਰਾਂ 'ਚ ਜਲਨ ਤੇ ਅੱਖਾਂ ਦੀ ਨਿਗਾਹ ਕਮਜ਼ੋਰ, ਦੰਦ ਕਮਜ਼ੋਰ, ਸਕਿਨ ਏਦਾਂ ਹੋ ਜਾਂਦੀ ਹੈ।
third day check ਕਰਨਾ ਪੈਂਦਾ। ਸਵੈਲਿੰਗ ਰਹਿੰਦੀ ਪੈਰਾਂ 'ਚ।
40 ਸਾਲ ਦੇ ਬੰਦੇ
ਕਹਿੰਦੇ ਸੱਟ ਲੱਗ ਜਾਏ, ਉਹਦਾ ਜ਼ਖਮ ਵੀ ਬਹੁਤ ਲੇਟ ਆਉਂਦਾ ਹੈ।
ਲੇਟ ਹਾਂ, ਸਕਿਨ ਦੇਖੋ ਤੁਸੀਂ, 40 ਸਾਲ ਦਾ ਹੁੰਦਾ ਇਨਸਾਨ, ਉਹਦੀ 60 ਸਾਲ ਜਿੰਨੀ ਬੁੱਢੀ ਸਕਿਨ ਹੋ ਜਾਂਦੀ ਹੈ, ਬਾਲ ਝੜਦੇ ਆ, ਅੱਖਾਂ ਖਰਾਬ ਹੁੰਦੀਆਂ ਨੇ। ਕਿਉਂ ਹੁੰਦਾ ਹੈ ਸਾਰਾ ਕੁਝ? ਇਹਦਾ ਇੱਕ ਮੁੱਖ ਕਾਰਨ ਇਹ ਵੀ ਹੈ, ਜਦੋਂ ਬੰਦੇ ਨੂੰ ਸ਼ੂਗਰ ਹੋ ਜਾਂਦੀ ਹੈ, ਪਹਿਲਾਂ ਤਾਂ ਨਹੀਂ ਧਿਆਨ ਦਿੰਦਾ, ਜਦੋਂ ਸ਼ੂਗਰ ਹੋ ਜਾਂਦੀ ਆ ਫਿਰ ਡਰ ਜਾਂਦਾ ਉਹ ਇੱਕ ਵਾਰ। ਉਹ ਇੰਨਾ ਡਰਦਾ ਹੈ, ਕੁਛ ਉਹਨੂੰ ਡਰਾਇਆ ਵੀ ਜਾਂਦਾ, ਕੁਛ ਉਹ ਖੁਦ ਡਰ ਜਾਂਦਾ, ਉਹ ਮਿੱਠਾ ਹੀ ਬੰਦ ਕਰ ਦਿੰਦਾ। ਮਿੱਠਾ ਕੀ ਬੰਦ ਕਰਦਾ, ਉਹ ਫਰੂਟ ਵੀ ਬੰਦ ਕਰ ਦਿੰਦਾ।
ਨੈਚੁਰਲ ਸ਼ੂਗਰ ਵੀ ਬੰਦ ਕਰ।
ਜਿਹੜੀ ਉਹ ਨੈਚੁਰਲ ਸ਼ੂਗਰ ਆ, ਉਹ ਵੀ ਬੰਦ ਕਰ, ਮਤਲਬ ਕਿ ਉਹ ਚਾਵਲ ਬੰਦ ਕਰਤੇ, ਮਾਂਹ ਬੰਦ ਕਰਤੇ, ਰਾਜਮਾ ਬੰਦ ਕਰਤੇ, ਫਰੂਟ ਬੰਦ ਕਰ ਦਿੱਤੇ, ਕੁਛ ਵੀ ਨਹੀਂ ਲੈਂਦਾ ਇਹ ਜਿਹਾ। ਉਹਨੂੰ ਐ ਹੁੰਦਾ ਪਤਾ ਸ਼ੂਗਰ ਫੇਰ ਨਹੀਂ ਘਟਦੀ। ਫਿਰ ਉਹ ਕਹਿੰਦਾ, ਸਰ, ਮੇਰੀ ਸ਼ੂਗਰ ਫੇਰ ਨਹੀਂ ਘਟਦੀ, ਕਿਉਂਕਿ ਤੁਸੀਂ ਸੁਕਰੋਸ਼ ਨਹੀਂ ਲੈ ਰਹੇ। ਹੁਣ ਜਿਵੇਂ ਪਿੱਛੇ ਜਿਵੇਂ ਇੱਕ ਵੀਡੀਓ ਪਾਇਆ ਸੀਗਾ, ਉਹ ਬੜਾ ਦੂਰ ਤੱਕ ਵਾਇਰਲ ਹੋਇਆ, ਮਤਲਬ ਇੰਡੀਆ ਤੋਂ ਬਾਹਰ ਵੀ ਹੋਇਆ, ਕਿ ਮੈਂ ਲੋਕਾਂ ਨੂੰ ਕਿਹਾ ਸੀ ਵੀ ਜਿਹਨੂੰ ਡਾਇਬਟੀਜ਼ ਆ, ਇੱਕ ਤਾਂ ਸਵੇਰੇ ਉੱਠ ਕੇ ਇੱਕ ਫਰੂਟ ਡੇਲੀ ਖਾਓ। ਮੈਂ ਨਹੀਂ ਕਹਿੰਦਾ ਕਿਲੋ ਖਾਓ, ਮੈਂ ਨਹੀਂ ਕਹਿੰਦਾ ਅੱਧਾ ਕਿਲੋ ਖਾਓ, ਪਰ ਇੱਕ ਫਰੂਟ ਡੇਲੀ ਖਾਓ। ਚਾਹੇ ਅੱਜ ਸੇਬ ਖਾ ਲਿਆ, ਕੱਲ੍ਹ ਨੂੰ ਅਨਾਰ ਖਾ ਲਓ, ਪਰਸੋਂ ਨੂੰ ਖਰਬੂਜਾ ਖਾ ਲਓ, ਤਰਬੂਜ ਖਾ ਲਓ। ਇਹ ਮਤਲਬ ਉਸ ਤਰ੍ਹਾਂ ਦਾ ਖਾਓ ਕਿ ਤੁਹਾਨੂੰ ਲੱਗੇ ਕਿ ਹਾਂ, ਅਸੀਂ ਕੁਛ, ਉਹਦੇ ਨਾਲ ਐਨਰਜੀ ਰਹਿੰਦੀ ਆ। ਫਿਰ ਮੇਥੀ ਔਰ ਕਲੌਂਜੀ। ਬਹੁਤ ਜੀ, ਮੇਥੀ ਕਲੌਂਜੀ ਜਿਹੜੀ ਆ, ਇਹ ਸ਼ੂਗਰ ਰੋਗ ਨੂੰ ਇੰਨਾ ਵਧੀਆ ਕੰਟਰੋਲ ਕਰਦੀ ਆ, ਤੁਹਾਨੂੰ ਮਤਲਬ ਕਿਸੇ ਡਾਕਟਰ ਵੈਦ ਕੋਲੇ ਜ਼ਿਆਦਾ ਧੱਕੇ ਖਾਣ ਦੀ ਲੋੜ ਨਹੀਂ ਹੈ। ਜੇ ਤੁਸੀਂ 20 25 ਕੁ ਦਾਣੇ, ਮਤਲਬ ਮੇਥੀ ਦਾਣਾ, ਮੇਥੀ ਔਰ 10-15 ਕੁ ਦਾਣੇ ਕਲੌਂਜੀ ਦੇ। ਔਰ ਮੇਥੀ ਬਾਰੇ ਇੱਕ ਜ਼ਰੂਰ ਸੁਣ ਲਿਓ, ਕਿਉਂਕਿ ਸਾਰੇ ਜਣੇ ਫਿਰ ਸਵਾਲ ਕਰਦੇ ਰਹਿੰਦੇ ਆ ਵੀ ਗੋਇਲ ਸਾਹਿਬ, ਮੇਥੀ ਕਿ ਮੇਥੇ, ਇਹ ਦੋ ਤਰ੍ਹਾਂ ਦੇ ਰੱਬ ਨੇ ਬਣਾਏ ਆ। ਰੱਬ ਨੇ ਵੀ ਉਹ 'ਚ ਫਰਕ ਰੱਖਿਆ। ਇੱਕ ਬਰੀਕ ਮੇਥੀ ਹੁੰਦੀ ਆ, ਇੱਕ ਮੋਟੇ ਮੇਥੇ ਹੁੰਦੇ ਆ। ਜਿਹੜੇ ਮੋਟੇ ਮੇਥੇ ਆ, ਉਹ ਆਪਾਂ ਗਰਮੀਆਂ ਦੇ ਵਿੱਚ ਯੂਜ਼ ਕਰਨੇ ਆ। ਜਿਹੜੀ ਬਰੀਕ ਮੇਥੀ ਆ, ਉਹ ਆਪਾਂ ਸਰਦੀਆਂ ਦੇ ਵਿੱਚ ਯੂਜ਼ ਕਰਨੇ ਆ। ਜਿੱਥੇ ਠੰਡ ਹੈ ਉੱਥੇ ਬਰੀਕ ਮੇਥੀ, ਜਿੱਥੇ ਗਰਮੀ ਪੈ ਗਈ ਉੱਥੇ ਮੋਟੇ ਮੇਥੇ ਯੂਜ਼ ਕਰਨੇ ਆ। ਤਾਂ ਉਹਦੇ ਨਾਲ ਅਸੀਂ ਕਲੌਂਜੀ ਬਹੁਤ ਥੋੜੀ ਜੀ, ਮਤਲਬ 10-15 ਕੁ ਦਾਣੇ ਕਲੌਂਜੀ ਦੇ ਪਾਉਣੇ ਆ, ਤਾਂ ਕਿ ਸਾਨੂੰ ਬਾਇਵਾਦੀ ਤੋਂ ਬਚਿਆ ਜਾਵੇ।
ਜੀ ਜੀ
ਕਲੌਂਜੀ ਕੀ ਹੈ? ਆਪਣਾ ਓਨੀਅਨ ਸੀਡ ਹੀ ਆ, ਮਤਲਬ ਹੈ ਤਾਂ ਕੁਝ ਵੀ ਨਹੀਂ, ਜਿਵੇਂ ਪਿਆਜ਼ ਦਾ ਬੀਜ ਆ। ਔਰ ਉਹ ਜਿਹੜੀ ਚੀਜ਼ ਆ, ਇਹਦੇ ਬਾਰੇ, ਕਲੌਂਜੀ ਬਾਰੇ ਤਾਂ ਗ੍ਰੰਥਾਂ 'ਚ ਵੀ ਲਿਖਿਆ, ਤੁਹਾਡੇ ਘਰਾਂ 'ਚ ਬੈਠੇ ਬਜ਼ੁਰਗ ਵੀ ਇਹ ਗੱਲ ਦੱਸ ਸਕਦੇ ਆ ਕਿ ਕਲੌਂਜੀ ਦੇ ਵਿੱਚ ਜਿਹੜੇ ਗੁਣ ਆ, ਮਤਲਬ ਇੱਕ ਮੌਤ ਨੂੰ ਛੱਡ ਕੇ ਹਰੇਕ ਬਿਮਾਰੀ ਨੂੰ ਰਿਵਰਸ ਕਰਨ ਦੀ ਤਾਕਤ ਹੈ ਕਲੌਂਜੀ 'ਚ।